ਜੇਕਰ ਗੱਲ ਕਰੀਏ, ਲੰਮਾ ਸਮਾਂ ਚੱਲਿਆ, 4 ਘੰਟੇ ਤਕਰੀਬਨ ਮੀਟਿੰਗ ਚੱਲੀ, ਕੀ ਸਿੱਟਾ ਨਿਕਲ ਕੇ ਆਇਆ?
ਦੇਖੋ, ਬਹੁਤ ਵਧੀਆ ਪੋਜ਼ਿਟਿਵ ਮਾਹੌਲ 'ਚ ਅੱਜ ਦੀ ਮੀਟਿੰਗ ਹੋਈ ਹੈਗੀ ਹੈ।
ਧਨੇਰ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦੀ ਮੀਟਿੰਗ?
ਬਹੁਤ ਵਧੀਆ ਦੇਖਦੇ ਆ ਜੀ। ਲੋਕ ਪੱਖੀ ਹੁੰਗਾਰਾ, ਮਤਲਬ ਅੱਗੇ ਨੂੰ ਸਿਰ ਜੋੜ ਕੇ ਪਹਿਲਾਂ ਵੀ ਬੈਠੇ ਸੀ ਜੇ ਉਦੋਂ ਮੈਂ ਕਹੂੰਗਾ ਅੱਜ ਵਾਲਾ ਉਦੋਂ ਅਗਲਾ ਸਟੈਪ ਆ ਜਿਹੜਾ, ਕਿਉਂਕਿ ਦੋ ਪ੍ਰੋਗਰਾਮ ਤੁਹਾਡੇ ਸਾਹਮਣੇ ਹੋ ਗਏ, ਅਗਲਿਆਂ ਨੂੰ ਸਾਂਝੇ ਕਰਨ ਵਾਸਤੇ 18 ਦੀ ਮੀਟਿੰਗ ਫੇਰ ਸੱਦ ਲਈ, ਪੋਜ਼ਿਟਿਵ ਹੀ ਕਿਹਾ ਜਾ ਸਕਦਾ।
ਅੱਜ ਦੀ ਮੀਟਿੰਗ ਲੰਮਾ ਸਮਾਂ ਚੱਲੀ, 4 ਘੰਟੇ ਚੱਲੀ, ਕੀ ਗੱਲਬਾਤ, ਕੀ ਸਿੱਟਾ ਨਿਕਲ ਕੇ?
ਸਿੱਟਾ ਇਹੀ ਹੈ ਜੀ, ਅੱਜ ਇਕੱਠੇ ਪ੍ਰੈਸ ਕਾਨਫਰੰਸ ਬੈਠੇ ਨੇ, ਮਤਭੇਦ ਵਿਚਾਰੇ ਗਏ ਨੇ, ਇਕੱਠੇ ਚੱਲਣ ਲਈ ਅੱਗੇ 18 ਦੀ ਮੀਟਿੰਗ ਰੱਖ ਲਈ ਹੋਈ ਹੈ। ਅੱਜ ਦੇ ਪ੍ਰੋਗਰਾਮ ਸਾਰੇ ਪੰਜਾਬ ਤੇ ਸਾਰੀ ਦੁਨੀਆ 'ਚ ਇਕੱਠੇ ਹੋਏ ਨੇ। ਸੋ ਤਿੰਨੇ ਫੋਰਮ ਜਿਹੜੇ ਨੇ ਮਿਲ ਕੇ ਬੈਠਣ ਲੱਗੇ ਨੇ। ਇਹ ਮਿਲ ਕੇ ਬੈਠ ਕੇ ਆਪਣੇ ਮਤਭੇਦਾਂ ਨੂੰ ਜਿਹੜੇ ਵੀ ਹੈਗੇ ਨੇ ਫੋਰਮ ਬਾਰੇ, ਮਿਲ ਕੇ ਮੁੱਦਿਆਂ ਬਾਰੇ ਵੀ ਤੇ ਫਾਰਮ ਆਫ ਸਟਰਗਲ ਬਾਰੇ ਵੀ।
ਕਿਸ ਤਰ੍ਹਾਂ ਵੇਖਦੇ ਹੋ ਅੱਜ ਦੀ ਮੀਟਿੰਗ ਨੂੰ?
ਨਹੀਂ, ਮੀਟਿੰਗ ਬਹੁਤ ਵਧੀਆ ਮਾਹੌਲ ਦੇ ਵਿੱਚ ਆ ਔਰ ਜਿਹੜੀ ਏਕਤਾ ਦੇ ਯਤਨ ਜਾਰੀ ਨੇ, ਪ੍ਰੋਗਰਾਮ ਸਾਂਝੇ ਹੋਣੇ ਸ਼ੁਰੂ ਹੋ ਗਏ ਆ। 18 ਤਰੀਕ ਨੂੰ ਦੁਬਾਰਾ ਜਿਹੜੀ ਮੀਟਿੰਗ ਕਰਕੇ ਅਗਲੀ ਰਣਨੀਤੀ ਜਿਹੜੀ ਅੰਦੋਲਨ ਦੀ ਆ ਉਹ ਬਣਾਈ ਜਾਊਗੀ।
ਸੰਯੁਕਤ ਕਿਸਾਨ ਮੋਰਚੇ ਦੇ ਐਲਾਨ ਤੋਂ ਬਾਅਦ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ। ਇਹ ਮੀਟਿੰਗ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਪਾਤੜਾਂ ਵਿਖੇ ਹੋਈ ਸੀ, ਜੋ ਤਕਰੀਬਨ 4 ਘੰਟੇ ਦਾ ਲੰਮਾ ਸਮਾਂ ਇਸ ਮੀਟਿੰਗ ਨੇ ਲਿਆ ਅਤੇ ਜੋ ਸਾਰੇ ਆਗੂ ਸੀ ਉਹ ਬਾਹਰ ਨਿਕਲੇ ਨੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਸੂਬਾ ਪ੍ਰਧਾਨ ਜਸਵਿੰਦਰ ਸਿੰਘ ਲੌਂਗੋਵਾਲ ਮੌਜੂਦ ਨੇ, ਗੱਲ ਕਰ ਲੈਂਦੇ ਹਾਂ। ਪ੍ਰਧਾਨ ਜੀ, ਜੇਕਰ ਗੱਲ ਕਰੀਏ, ਲੰਮਾ ਸਮਾਂ ਚੱਲਿਆ, 4 ਘੰਟੇ ਤਕਰੀਬਨ ਮੀਟਿੰਗ ਚੱਲੀ, ਕੀ ਸਿੱਟਾ ਨਿਕਲ ਕੇ?
ਦੇਖੋ, ਬਹੁਤ ਵਧੀਆ ਪੋਜ਼ਿਟਿਵ ਮਾਹੌਲ 'ਚ ਅੱਜ ਦੀ ਮੀਟਿੰਗ ਹੋਈ ਹੈਗੀ ਆ ਤੇ ਸਾਰੇ ਸਾਥੀ ਹੀ, ਭਾਵੇਂ ਐਸਕੇਐਮ ਵਾਲੇ ਹੋਣ, ਭਾਵੇਂ ਨਾਨ ਪੋਲੀਟੀਕਲ ਵਾਲੇ ਜਾਂ ਕੇਐਮਐਮ ਵਾਲੇ, ਸਾਰੇ ਸਾਥੀ ਚਾਹੁੰਦੇ ਆ ਵੀ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਚੱਲ ਰਿਹਾ ਉਹਨੂੰ ਆਪਾਂ ਜਿੱਤੀਏ, ਜਿੱਤ ਪ੍ਰਾਪਤ ਵੱਲ ਆਪਾਂ ਅੱਗੇ ਵਧੀਏ, ਪ੍ਰਾਪਤੀ ਵੱਲ। ਤੇ ਨਾਲ ਦੀ ਨਾਲ ਜਿਹੜੇ ਪ੍ਰੋਗਰਾਮ ਨੇ ਪਹਿਲੇ, ਉਹ ਅੱਜ ਨੂੰ ਲੈ ਕੇ ਦੋ ਪ੍ਰੋਗਰਾਮ ਉਹ ਸਾਂਝੇ ਹੋ ਚੁੱਕੇ ਨੇ ਤੇ ਅੱਗੇ ਮੀਟਿੰਗ ਤੇ ਇਸ ਏਕੇ ਨੂੰ ਸੁਚੱਜੇ ਢੰਗ ਨਾਲ ਇਕੱਠਾ ਕਰਕੇ ਪੂਰੇ ਦੇਸ਼ ਦੇ ਵਿੱਚ ਤੇ ਤਿੰਨੋਂ ਜਿਹੜੇ ਮੋਰਚੇ ਹੈਗੇ ਆ ਉਹ ਏਕਤਾ ਨੂੰ ਹੋਰ ਮਜ਼ਬੂਤੀ ਨਾਲ ਬਣਾਉਣ ਲਈ ਅੱਗੇ ਮੀਟਿੰਗ ਹੈ ਜਿਹੜੀ 18 ਤਰੀਕ ਦੀ ਰੱਖੀ ਹੈ, ਉਹਦਾ ਪੋਜ਼ਿਟਿਵ ਸਿੱਟਾ ਨਿਕਲੇਗਾ। ਸੋ ਦੇਸ਼ ਦੇ ਕਿਸਾਨਾਂ ਨੂੰ ਇੱਕ ਵਿਸ਼ਵਾਸ ਦੇ ਤੌਰ ਤੇ, ਭਰੋਸੇ ਦੇ ਤੌਰ ਤੇ ਜੋ ਆਸ ਬਣੀ ਹੋਈ ਸੀਗੀ ਵੀ ਕਿਵੇਂ ਇਹ ਸੰਘਰਸ਼ ਨੂੰ ਇਹ ਅੱਗੇ ਹੋਰ ਵਧਾਇਆ ਜਾਵੇ, ਸਰਕਾਰ ਤੋਂ ਮੰਗਾਂ ਪ੍ਰਾਪਤ ਕਰਾਉਣ ਲਈ ਦਬਾਅ ਪਾਇਆ ਜਾਵੇ, ਉਸ ਤੇ ਵਿਚਾਰ ਚਰਚਾ ਕਰਕੇ ਅਗਲੇ ਫੈਸਲੇ ਲਏ ਜਾਣ।
ਜੀ ਬਿਲਕੁਲ, ਇਹ ਸੀ ਜਸਵਿੰਦਰ ਸਿੰਘ ਲੌਂਗੋਵਾਲ, ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਸੂਬਾ ਪ੍ਰਧਾਨ ਸੀ। ਇਹਨਾਂ ਨੇ ਆਖਿਆ ਕਿ ਅੱਜ ਮੀਟਿੰਗ 4 ਘੰਟੇ ਚੱਲੀ ਆ, ਪਰ ਇਸ ਤੋਂ ਬਾਅਦ 18 ਤਰੀਕ ਨੂੰ ਇੱਕ ਮੀਟਿੰਗ ਦਾ ਆਯੋਜਨ ਫਿਰ ਕੀਤਾ ਜਾਊਗਾ। ਉਸ ਮੀਟਿੰਗ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੋਜ਼ਿਟਿਵ ਰਿਜ਼ਲਟ ਨਿਕਲ ਕੇ ਸਾਹਮਣੇ ਆਊਗਾ। ਅਤੇ ਜੇਕਰ ਗੱਲ ਕਰ ਲਈਏ, ਇੱਥੇ ਹੋਰ ਜੋ ਕਿਸਾਨ ਨੇ, ਕਿਸਾਨ ਆਗੂ, ਉਹਨਾਂ ਦੇ ਨਾਲ ਵੀ ਗੱਲ ਕਰ ਲੈਂਦੇ ਹਾਂ। ਉਹਨਾਂ ਤੋਂ ਪੁੱਛਦੇ ਹਾਂ ਵੀ ਉਹ ਕਿਸ ਤਰ੍ਹਾਂ ਵੇਖਦੇ ਨੇ ਜੋ ਅੱਜ ਦੀ ਮੀਟਿੰਗ ਹੋਈ ਹੈ ਜਾਂ ਫਿਰ ਜੋ ਆਉਣ ਵਾਲੀ 18 ਤਰੀਕ ਨੂੰ ਇੱਕ ਮੀਟਿੰਗ ਰੱਖੀ ਗਈ ਆ, ਕਿਸ ਤਰ੍ਹਾਂ ਇਹ ਉਹ ਮੀਟਿੰਗ ਰਹਿਣ ਵਾਲੀ ਆ, ਅੱਜ ਦੀ ਮੀਟਿੰਗ ਦੇ ਵਿੱਚ ਕਿਹੜੀ ਕਿਹੜੀ ਰਣਨੀਤੀ ਬਣਾਈ ਗਈ ਆ, ਕਿਹੜੀਆਂ ਕਿਹੜੀਆਂ ਗੱਲਾਂ ਹੋਈਆਂ ਨੇ, ਇਹ ਜਾਣਨ ਦੇ ਲਈ ਜੇਕਰ ਗੱਲ ਕੀਤੀ ਜਾਵੇ ਤਾਂ ਸਾਡੇ ਨਾਲ ਜੋ ਹੋਰ ਕਿਸਾਨ ਨੇ, ਚਾਹੇ ਉਹ ਸਰਬਨ ਸਿੰਘ ਪੰਧੇਰ ਜਾਂ ਫਿਰ ਰਾਏ ਸਾਹਿਬ ਖੜੇ ਨੇ, ਅਮਨਿਊ ਕਹਾੜ ਇਸ ਜਗ੍ਹਾ ਦੇ ਉੱਤੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹਨਾਂ ਤੋਂ ਵੀ ਪੁੱਛਾਂਗੇ ਵੀ ਉਹ ਕਿਸ ਤਰ੍ਹਾਂ ਵੇਖਦੇ ਨੇ, ਕਿਸ ਤਰ੍ਹਾਂ ਵੇਖਦੇ ਨੇ ਇਸ ਜੋ ਅੱਜ ਦੀ ਮੀਟਿੰਗ ਸੀ, ਜੋ ਅੱਜ ਦੀ ਮੀਟਿੰਗ ਸੀ। ਗੱਲ ਕਰਨ ਰਾਏ ਸਾਹਿਬ, ਬਿਲਕੁਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਰਕੇ ਲਗਾਤਾਰ ਜੋ ਕਿਸਾਨ ਆਗੂ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਆ। ਮਨਜੀਤ ਸਿੰਘ ਧਨੇਰ ਨਾਲ ਗੱਲ ਕਰ। ਧਨੇਰ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦੀ ਮੀਟਿੰਗ ਨੂੰ?
ਬਹੁਤ ਵਧੀਆ ਦੇਖਦੇ ਆ ਜੀ, ਲੋਕ ਪੱਖੀ ਹੰਗਾਰਾ, ਮਤਲਬ ਅੱਗੇ ਨੂੰ ਸਿਰ ਜੋੜ ਕੇ ਪਹਿਲਾਂ ਵੀ ਬੈਠੇ ਸੀ, ਜੇ ਉਦੋਂ ਮੈਂ ਕਹੂੰਗਾ ਅੱਜ ਵਾਲਾ ਉਦੋਂ ਅਗਲਾ ਸਟੈਪ ਆ ਜਿਹੜਾ, ਕਿਉਂਕਿ ਦੋ ਪ੍ਰੋਗਰਾਮ ਤੁਹਾਡੇ ਸਾਹਮਣੇ ਹੋ ਗਏ, ਅਗਲਿਆਂ ਨੂੰ ਸਾਂਝੇ ਕਰਨ ਵਾਸਤੇ 18 ਦੀ ਮੀਟਿੰਗ ਫੇਰ ਸੱਦ ਲਈ, ਪੋਜ਼ੀਟਿਵ ਹੀ ਕਿਹਾ ਜਾ ਸਕਦਾ।
ਧਨੇਰ ਸਾਹਿਬ, ਲਗਾਤਾਰ ਜਥੇਬੰਦੀ ਦੇ ਵੱਲੋਂ ਵੀ ਆਖਿਆ ਜਾ ਰਿਹਾ ਸੀ ਕਿ ਡੱਲੇਵਾਲ ਦੀ ਜੋ ਸਿਹਤ ਆ ਉਹ ਲਗਾਤਾਰ ਵਿਗੜਦੀ ਹੈ, ਜਿਸ ਨੂੰ ਲੈ ਕੇ 2 ਦਿਨ ਪਹਿਲਾਂ ਮੀਟਿੰਗ ਦਾ ਆਯੋਜਨ ਕੀਤਾ ਗਿਆ। ਕੀ ਕਦਮ ਪੁੱਟੇ ਜਾ ਰਹੇ ਨੇ, ਕਿਉਂਕਿ ਲਗਾਤਾਰ ਅੱਜ 49ਵਾਂ ਦਿਨ ਹੋ ਗਿਆ, ਕਦੇ ਵੀ ਕੋਈ ਭਾਣਾ ਵਾਪਰ ਸਕਦਾ।
ਦੇਖੋ, ਸਰਕਾਰ ਨੂੰ ਕਹਿ ਰਹੇ ਆ, ਪ੍ਰੈਸ਼ਰ ਪਾ ਰਹੇ ਆ ਸਰਕਾਰ ਤੇ ਵੀ ਉਹਨਾਂ ਦੀ ਗੱਲ ਸੁਣ ਕੇ ਉਹਨਾਂ ਦੀਆਂ ਮੰਗਾਂ ਮੰਨੇ, ਡੱਲੇਵਾਲ ਦੀ ਜਾਨ ਬਚਾਈ ਜਾਵੇ। ਇਹੀ ਇਹਦੇ ਕਾਰਨ ਜਿਹੜਾ 18 ਨੂੰ ਫੌਰੀ ਮੀਟਿੰਗ ਸੱਦ ਲਈ, ਉਹ ਮੰਗਾਂ ਨੂੰ ਮਨਵਾਉਣ ਖਾਤਰ।
ਜੀ ਬਿਲਕੁਲ, ਇਹ ਸੀ ਮਨਜੀਤ ਸਿੰਘ ਧਨੇਰ, ਜਿਨ੍ਹਾਂ ਨੇ ਆਖਿਆ ਕਿ 18 ਤਰੀਕ ਨੂੰ ਇੱਕ ਵੱਡੀ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਜੋ ਸਮੂਹ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਉਹ ਇਸ ਮੀਟਿੰਗ ਦੇ ਵਿੱਚ ਰਹਿਣ ਵਾਲੇ ਨੇ। ਪਰ ਉੱਥੇ ਹੀ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ Jagjit ਸਿੰਘ ਡੱਲੇਵਾਲ ਦੀ ਜੋ ਹਾਲਤ ਆ ਲਗਾਤਾਰ ਵਿਗੜਦੀ ਜਾ ਰਹੀ ਆ, ਪਰ ਉਸ ਨੂੰ ਦੇਖਦੇ ਹੋਏ 18 ਤਰੀਕ ਨੂੰ ਇੱਕ ਮੀਟਿੰਗ ਰੱਖੀ ਗਈ ਹੈ। ਉਸ ਮੀਟਿੰਗ ਦੇ ਵਿੱਚ ਤੈਅ ਕੀਤਾ ਜਾਊਗਾ ਕਿ ਕੇਂਦਰ ਸਰਕਾਰ ਦੇ ਉੱਤੇ ਕਿਸ ਤਰ੍ਹਾਂ ਦਬਾਅ ਬਣਾਇਆ ਜਾਏ, ਕੇਂਦਰ ਸਰਕਾਰ ਦੇ ਉੱਤੇ ਕਿਸ ਤਰ੍ਹਾਂ ਦਬਾਅ ਬਣਾਇਆ ਜਾਏ, ਅਗਲੀ ਰਣਨੀਤੀ ਕੀ ਰਹਿਣ ਵਾਲੀ ਆ, ਅਗਲੀ ਰਣਨੀਤੀ ਕੀ ਰਹਿਣ ਵਾਲੀ ਆ, ਇਹਦੇ ਉੱਤੇ ਵੀ ਲਗਾਤਾਰ ਚਰਚਾ ਵੀ ਕੀਤੀ ਗਈ ਆ। 4 ਘੰਟੇ ਚਰਚਾ ਕੀਤੀ ਗਈ ਆ। 4 ਘੰਟਿਆਂ ਤੋਂ ਬਾਅਦ ਜੇਕਰ ਗੱਲ ਕਰ ਲਈਏ, 4 ਘੰਟਿਆਂ ਤੋਂ ਬਾਅਦ ਤਾਂ ਹੁਣ ਫਿਰ 18 ਤਰੀਕ ਦੀ, ਜੋ 18 ਤਰੀਕ ਦੀ ਮੀਟਿੰਗ ਰੱਖੀ ਗਈ ਆ, ਜੋ ਇਸੇ ਜਗ੍ਹਾ ਦੇ ਉੱਤੇ ਜੇਕਰ ਗੱਲ ਕਰ ਲਈਏ ਤਾਂ ਜੋ ਗੁਰਦੁਆਰਾ ਸਾਹਿਬ ਆ, ਇਸੇ ਜਗ੍ਹਾ ਦੇ ਉੱਤੇ ਜੋ ਮੀਟਿੰਗ ਹੋਣੀ ਆ, ਸੰਯੁਕਤ ਕਿਸਾਨ ਮੋਰਚੇ ਚਾਹੇ ਰਾਜਨੀਤਿਕ ਆ ਜਾਂ ਗੈਰ ਰਾਜਨੀਤਿਕ ਆ, ਉਹਨਾਂ ਦੇ ਨਾਲ ਦਰਸ਼ਨਪਾਲ ਜੀ ਖੜੇ ਨੇ। ਸਰ ਦਰਸ਼ਨਪਾਲ ਜੀ, ਅੱਜ ਦੀ ਮੀਟਿੰਗ ਲੰਮਾ ਸਮਾਂ ਚੱਲੀ, 4 ਘੰਟੇ ਚੱਲੀ, ਕੀ ਗੱਲਬਾਤ, ਕੀ ਸਿੱਟਾ ਨਿਕਲ ਕੇ ਸਾਹਮਣੇ?
ਸਿੱਟਾ ਇਹੀ ਹੈ ਜੀ, ਅੱਜ ਇਕੱਠੇ ਪ੍ਰੈਸ ਕਾਨਫਰੰਸ ਬੈਠੇ ਨੇ, ਮਤਭੇਦ ਵਿਚਾਰੇ ਗਏ ਨੇ, ਇਕੱਠੇ ਚੱਲਣ ਲਈ ਅੱਗੇ 18 ਦੀ ਮੀਟਿੰਗ ਰੱਖ ਲਈ ਹੋਈ ਹੈ। ਅੱਜ ਦੇ ਪ੍ਰੋਗਰਾਮ ਸਾਰੇ ਪੰਜਾਬ ਤੇ ਸਾਰੀ ਦੁਨੀਆ 'ਚ ਇਕੱਠੇ ਹੋਏ ਨੇ। ਸੋ ਤਿੰਨੇ ਫੋਰਮ ਜਿਹੜੇ ਨੇ ਮਿਲ ਕੇ ਬੈਠਣ ਲੱਗੇ ਨੇ। ਇਹ ਮਿਲ ਕੇ ਬੈਠ ਕੇ ਆਪਣੇ ਮਤਭੇਦਾਂ ਨੂੰ ਜਿਹੜੇ ਵੀ ਹੈਗੇ ਨੇ ਫੋਰਮ ਬਾਰੇ, ਮਿਲ ਕੇ ਮੁੱਦਿਆਂ ਬਾਰੇ ਵੀ ਤੇ ਫਾਰਮ ਆਫ ਸਟਰਗਲ ਬਾਰੇ ਵੀ ਇਹਨੂੰ ਵਿਚਾਰ ਕੇ ਮੈਂ ਆਸਵੰਦ ਹਾਂ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਹੱਲ ਕਰ ਲੈਣ।
ਦਰਸ਼ਨਪਾਲ ਜੀ, ਜਿਸ ਤਰ੍ਹਾਂ 2 ਦਿਨ ਪਹਿਲਾਂ ਮੀਟਿੰਗ ਦਾ ਆਯੋਜਨ ਕੀਤਾ ਗਿਆ, 15 ਤਰੀਕ ਰੱਖੀ ਗਈ ਸੀ, ਡੱਲੇਵਾਲ ਸਾਹਿਬ ਵੱਲੋਂ ਇੱਕ ਚਿੱਠੀ ਲਿਖੀ ਗਈ ਵੀ ਸਿਹਤ ਲਗਾਤਾਰ ਵਿਗੜਦੀ ਹੈ, ਤੁਹਾਨੂੰ ਨਹੀਂ ਲੱਗਦਾ ਕਿ 18 ਤਰੀਕ ਕੋਈ ਜ਼ਿਆਦਾ ਹੋ ਗਈ, 15 ਦੀ ਜਗ੍ਹਾ 13 ਰੱਖ ਲਿੱਤੀ ਗਈ ਸੀ?
ਨਹੀਂ, 13 ਅਸੀਂ ਰੱਖ ਲਈ ਮੀਟਿੰਗ, ਹੁਣ ਤਾਂ ਕੰਟੀਨਿਊ ਅੰਦੋਲਨ ਕਰਨਾ, ਅੱਗੇ ਕਿਵੇਂ ਕਰਨਾ। ਉਹ 15 ਰੱਖੀ ਸੀ, ਇਹਨਾਂ ਨੇ ਮੰਗ ਕਰ ਲਿਆ ਵੀ ਜਲਦੀ ਕਰ ਲਓ, ਅਸੀਂ 13 ਕਰ ਲਈ। ਇਹਨਾਂ ਨੇ ਕਹਿ ਲਿਆ ਪਟਿਆਲੇ ਦੀ ਜਗ੍ਹਾ ਇੱਧਰ ਕਰ ਲਓ, ਅਸੀਂ ਪਾਤੜਾਂ ਕਰ ਲਈ। ਹੁਣ ਸਾਰਿਆਂ ਨੇ ਸਹਿਮਤੀ ਨਾਲ ਰੱਖੀ ਹੈ 18 ਦੀ, ਅਸੀਂ ਨਹੀਂ ਰੱਖੀ, ਹੁਣ ਤਾਂ ਸਭ ਦੀ ਸਹਿਮਤੀ ਨਾਲ ਰੱਖੀ ਹੈ।
ਕੀ ਰਣਨੀਤੀ ਰਹਿਣ ਲਈ, ਕਿਉਂਕਿ 49 ਦਿਨ ਹੋ ਗਏ Jagjit Singh Dallewal ਨੂੰ ਮਰਨ ਵਰਤ ਤੇ, ਲਗਾਤਾਰ ਹਾਲਤ ਵਿਗੜਦੀ ਜਾ ਰਹੀ ਹੈ।
ਰਣਨੀਤੀ ਤਾਂ ਇਹੀ ਹੈ ਵੀ ਅੰਦੋਲਨ ਦੇ ਦੌਰਾਨ ਮੰਗਾਂ ਮਨਵਾਈਆਂ ਜਾਣ ਤੇ Jagjit Singh Dallewal ਦੀ ਜ਼ਿੰਦਗੀ ਬਚਾਈ ਜਾਵੇ।
ਜੀ ਬਿਲਕੁਲ, ਇਹਨਾਂ ਨੇ ਆਖਿਆ ਕਿ ਜੋ Jagjit Singh Dallewal ਦੀ ਜ਼ਿੰਦਗੀ ਬਚਾਉਣ ਦੀ ਗੱਲ ਕੀਤੀ ਆ, ਤਾਂ ਲਗਾਤਾਰ ਜੋ ਅੰਦੋਲਨ Jagjit Singh Dallewal ਜਿਸ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਮੰਗਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਅਤੇ ਕੇਂਦਰ ਸਰਕਾਰ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾਊਗੀ। 18 ਤਰੀਕ ਨੂੰ ਰਣਨੀਤੀ ਕੀ ਹੋਣ ਵਾਲੀ ਆ, ਕਿਉਂਕਿ 18 ਤਰੀਕ ਨੂੰ ਇਸੇ ਜਗ੍ਹਾ ਦੇ ਉੱਤੇ ਜੋ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ 6 ਕਿਸਾਨ ਜਥੇਬੰਦੀਆਂ ਦੀ ਗੱਲ ਕਰ ਲਈਏ ਤਾਂ ਅੱਜ ਉਹਨਾਂ ਦੇ ਵੱਲੋਂ ਇੱਕ ਲੰਮੀ ਮੀਟਿੰਗ ਚੱਲੀ, 4 ਘੰਟੇ ਮੀਟਿੰਗ ਦਾ ਦੌਰ ਚੱਲਿਆ, ਜਿਸ ਤੋਂ ਬਾਅਦ ਸਮੂਹ ਅਹੁਦੇਦਾਰਾਂ ਦੇ ਵੱਲੋਂ ਜੋ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਸੀ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਸਾਂਝੇ ਤੌਰ ਤੇ ਕੀਤੀ ਗਈ। ਆਖਿਆ ਜਾ ਰਿਹਾ ਕਿ ਇਹੀ ਇੱਕ ਸਾਂਝਾ ਨਤੀਜਾ ਨਿਕਲ ਕੇ ਆ ਰਿਹਾ ਕਿ ਸਾਂਝੇ ਤੌਰ ਦੇ ਉੱਤੇ ਮੀਟਿੰਗ ਕੀਤੀ ਗਈ। क्या ਨਾਮ ਹੈ ਸਰ?
अशोक भाटी नाम है।
भाटी साहब, कहाँ से हो?
हम नोएडा से हैं। बीकेयू टिकैत से जी डिस्ट्रिक्ट प्रेसिडेंट की जिम्मेवारी है और हमारा प्रतिनिधिमंडल आया है यहाँ पे और जो युद्धवीर सिंह जी पहुँचे। आज जो भी बात हुई है वो आने वाली 15 तारीख 18 तारीख में दोबारा से जो मीटिंग होगी और संयुक्त किसान मोर्चा जो भी संगठन है वो सभी इस बार मोदी सरकार के खिलाफ में आर पार की लड़ाई लड़ने का सभी ने मूड बना लिया है।
ਜੀ ਬਿਲਕੁਲ, ਇਹਨਾਂ ਨੇ ਕਿਹਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਮੋਦੀ ਦੀ ਕੇਂਦਰ ਸਰਕਾਰ ਦੇ ਖਿਲਾਫ ਆਰ ਪਾਰ ਦਾ ਮੂਡ ਬਣਾ ਲਿਆ ਗਿਆ। ਜਿਸ ਮੰਗਾਂ ਨੂੰ ਲੈ ਕੇ Jagjit Singh Dallewal ਪਿਛਲੇ 49 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ, ਉਸ ਨੂੰ ਲੈ ਕੇ ਜੋ ਹੁਣ ਆਰ ਪਾਰ ਦੀ ਲੜਾਈ ਲੜੀ ਜਾਊਗੀ। ਤੁਸੀਂ ਵੇਖ ਵੀ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹਨਾਂ ਤੋਂ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਨੇ। ਸਾਡੇ ਨਾਲ ਸੁਖਜੀਤ ਸਿੰਘ ਹਰਦੋ ਝੰਡੇ ਮੌਜੂਦ ਨੇ। ਸਰ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦੀ ਮੀਟਿੰਗ ਨੂੰ?
ਨਹੀਂ, ਮੀਟਿੰਗ ਬਹੁਤ ਵਧੀਆ ਮਾਹੌਲ ਦੇ ਵਿੱਚ ਆ ਔਰ ਜਿਹੜੀ ਏਕਤਾ ਦੇ ਯਤਨ ਜਾਰੀ ਨੇ, ਪ੍ਰੋਗਰਾਮ ਸਾਂਝੇ ਹੋਣੇ ਸ਼ੁਰੂ ਹੋ ਗਏ ਆ। 18 ਤਰੀਕ ਨੂੰ ਦੁਬਾਰਾ ਜਿਹੜੀ ਮੀਟਿੰਗ ਕਰਕੇ ਅਗਲੀ ਰਣਨੀਤੀ ਜਿਹੜੀ ਅੰਦੋਲਨ ਦੀ ਆ ਉਹ ਬਣਾਈ ਜਾਊਗੀ। ਮੈਨੂੰ ਲੱਗਦਾ ਕਿ ਜੋ ਇੱਕ ਕੇਂਦਰ ਸਰਕਾਰ ਵਾਸਤੇ ਜਿਹੜਾ ਖਾਸ ਸੁਨੇਹਾ ਵਾ ਕਿ ਹੁਣ ਦੇਖੋ ਜਿਹੜਾ ਤੁਹਾਡਾ ਸਵਾਲ ਸੀਗਾ ਕਿ ਵੱਟੇ ਹੋਏ ਆਪਾਂ ਕਿਹਦੇ ਨਾਲ ਗੱਲ ਕਰੀਏ, ਉਹ ਵੀ ਖਤਮ ਹੁੰਦਾ ਜਾ ਰਿਹਾ। ਔਰ ਜਿਹੜੀ ਇਹ ਸਾਡੀਆਂ ਮੰਗਾਂ ਜਿਹੜਾ ਕੇਂਦਰ ਸਰਕਾਰ ਨੂੰ ਜਿਹੜਾ ਵਾ Jagjit Singh Dallewal ਦੀ ਸਿਹਤ ਨੂੰ ਧਿਆਨ 'ਚ ਰੱਖਦੇ ਆ ਜਲਦੀ ਤੋਂ ਜਲਦੀ ਜਿਹੜਾ ਵਾ ਕੋਈ ਨਾ ਕੋਈ ਕਦਮ ਚੁੱਕਣਾ ਚਾਹੀਦਾ ਵਾ।
ਕਿ ਸਾਡੀਆਂ ਮੰਗਾਂ ਮੰਨੇ ਔਰ ਸਾਡੇ ਆਗੂ ਜਿਹੜੇ ਨੇ, ਜਿਨ੍ਹਾਂ ਨੇ 40 ਸਾਲ ਇਸ ਦੇ ਕਿਸਾਨ ਮਜ਼ਦੂਰ ਦੀ ਸੇਵਾ ਕੀਤੀ ਆ, ਉਹ ਵੀ ਆਪਣੇ ਘਰ ਜਿਹੜਾ ਕੁਸ਼ਲ ਮਤਲਬ ਜਾ ਸਕਣ। ਤੇ ਬਾਕੀ ਅਗਰ ਨਹੀਂ ਮੰਨਦੀ ਫਿਰ ਤੇ ਜੋ ਚੱਲਣ ਡਿਆ ਪ੍ਰੋਗਰਾਮ ਚੱਲੀ ਜਾਊ, ਅੰਦੋਲਨ ਨੂੰ ਹੋਰ ਤੇਜ਼ੀ।
ਪ੍ਰਧਾਨ ਜੀ, 15 ਦੀ ਮੀਟਿੰਗ ਰੱਖੀ ਗਈ ਸੀ ਪਹਿਲਾਂ, ਸਿਹਤ ਨੂੰ ਦੇਖਦੇ ਹੋਏ 2 ਦਿਨ ਘਟਾ ਦਿੱਤੇ ਗਏ, 13 ਦਾ ਤੁਹਾਡੇ ਵੱਲੋਂ ਅਪੀਲ ਕੀਤੀ ਗਈ ਸੀ, ਮੰਨ ਵੀ ਲੈਤੀ, ਲੰਮੀ ਮੀਟਿੰਗ ਚੱਲੀ, ਹੁਣ 18 ਫੇਰ ਰੱਖ ਦਿੱਤੀ ਗਈ, ਕਿਉਂਕਿ ਹਾਲਤ ਦੇਖਦੇ ਕਿ ਡੱਲੇਵਾਲ ਸਾਹਿਬ ਦੀ ਲਗਾਤਾਰ ਵਿਗੜਦੀ ਜਾ ਰਹੀ ਹੈ, ਨਾਜ਼ੁਕ ਹੁੰਦੀ ਜਾ ਰਹੀ ਹੈ।
ਦੇਖੋ, ਜਿਹੜੀਆਂ ਮੀਟਿੰਗਾਂ ਦਾ ਸਿਲਸਿਲਾ ਨਾ, ਜਦੋਂ ਆਪਾਂ ਅੰਦੋਲਨ 'ਚ ਹੋ ਜਾਂਦੇ ਨਾ, ਦੇਖੋ ਕੇਐਮਐਮ ਦੀ ਐਸਕੇਐਮ ਦੀ ਮੀਟਿੰਗ ਹੁੰਦੀ ਲਗਭਗ ਹਰ ਦੂਜੇ ਚੌਥੇ ਦਿਨ ਹੁੰਦੀ ਆ। ਇਹ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਰਹੂਗਾ। ਇਹ ਨਹੀਂ 18 ਦੀ ਮੀਟਿੰਗ ਹੋ ਗਈ ਕੋਈ ਆਖਰੀ ਮੀਟਿੰਗ ਆ, ਉਸ ਤੋਂ ਅੱਗੇ ਫਿਰ ਮੀਟਿੰਗਾਂ ਹੋਣਗੀਆਂ, ਉਸ ਤੋਂ ਅਗਲਾ ਪ੍ਰੋਗਰਾਮ ਕਰਨਾ ਫਿਰ ਮੀਟਿੰਗ ਹੋਊਗੀ, ਜਾਂ ਜੋ ਡੱਲੇਵਾਲ ਦੀ ਸਥਿਤੀ ਨੂੰ ਵੇਖਦੇ ਹਾਂ ਉਸ ਦਾ ਰਾਤ ਨੂੰ ਐਮਰਜੈਂਸੀ ਮੀਟਿੰਗ ਵੀ ਹੋ ਜੇ। ਮੀਟਿੰਗਾਂ ਦਾ ਸਿਲਸਿਲਾ ਚੱਲ ਪਿਆ ਵਾ, ਇਹ ਅੱਗੇ ਚੱਲਦਾ ਰਹੂਗਾ ਇਸ ਤਰ੍ਹਾਂ ਹੀ। ਔਰ ਏਕਤਾ ਦਾ ਜਿਹੜਾ ਵਾ ਉਹ ਯਤਨ ਹੋ ਗਏ ਨੇ, ਜਿਹੜੇ ਪ੍ਰੋਗਰਾਮ ਆਪਾਂ ਅੱਗੇ ਦੇਣੇ ਆ ਉਹ ਸਲਾਹ ਮਤਲਬ 18 ਨੂੰ ਕਰਕੇ ਆਪਾਂ ਜਿਹੜਾ ਅਗਲਾ ਰਣਨੀਤੀ ਬਣਾਵਾਂਗੇ ਔਰ ਉਸ ਤੋਂ ਅੱਗੇ ਮੀਟਿੰਗਾਂ ਹੁੰਦੀਆਂ ਰਹਿਣਗੀਆਂ।
ਜੀ ਬਿਲਕੁਲ, ਐਸੀ ਕਿਸਾਨ ਨੇਤਾ ਸੁਖਜੀਤ ਸਿੰਘ ਹਰਦੋ ਝੰਡੇ, ਜਿਨ੍ਹਾਂ ਨੇ ਆਖਿਆ ਕਿ ਅੱਜ 4 ਘੰਟੇ ਮੀਟਿੰਗ ਚੱਲੀ, ਮੀਟਿੰਗ ਪੋਜ਼ਿਟਿਵ ਰਿਜ਼ਲਟ ਨਿਕਲਿਆ ਉਸ ਦਾ, 18 ਤਰੀਕ ਨੂੰ ਫਿਰ ਮੀਟਿੰਗ ਹੋਣੀ ਆ। ਇਹਨਾਂ ਨੇ ਕਿਹਾ ਕਿ ਜੇਕਰ ਕੋਈ ਐਮਰਜੈਂਸੀ ਹੋਈ ਤਾਂ ਰਾਤ ਬਰਾਤੇ ਵੀ ਮੀਟਿੰਗ ਕਰ ਸਕਦੇ ਆ, ਪਰ ਹੁਣ ਇਸ ਤੋਂ ਬਾਅਦ 18 ਤਰੀਕ ਦੀ ਜੋ ਮੀਟਿੰਗ ਦਾ ਸੱਦਾ ਦਿੱਤਾ ਗਿਆ, ਕਾਲ ਦਿੱਤੀ ਗਈ ਹੈ, ਇਸੇ ਜਗ੍ਹਾ ਦੇ ਉੱਤੇ 18 ਤਰੀਕ ਨੂੰ ਫਿਰ ਤੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਜਾਊਗਾ। ਉਸ ਦੇ ਵਿੱਚ ਤੈਅ ਕੀਤਾ ਜਾਊਗਾ ਕਿ ਕੇਂਦਰ ਸਰਕਾਰ ਦੇ ਖਿਲਾਫ ਕਿਸ ਤਰ੍ਹਾਂ ਦੀ ਰਣਨੀਤੀ ਨੂੰ ਅੰਜਾਮ ਦਿੱਤਾ ਜਾਏ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, Khanauri border, Sangrur.